ਵਿੱਚ ਝਬਾਲ ਦੇ ਨੇੜੇ ENCOUNTER ਹੋਇਆ ਹੈ। lakhbir landa ਦੇ 3 ਸਾਥੀ ਪੁਲਿਸ ਦੇ ਅੜਿੱਕੇ ਚੜ੍ਹੇ ਨੇ। ਗੈਂਗ ਦੇ ਮੈਂਬਰ ਨੇ ਪੁਲਿਸ ਤੇ ਸਿੱਧਾ ਫਾਇਰ ਕੀਤਾ ਸੀ, ਇਸੇ ਦੇ ਕਰਕੇ ਜਵਾਬੀ ਫਾਇਰਿੰਗ ਕੀਤੀ ਗਈ। ਗੋਲੀ ਲੱਗਣ ਦੇ ਨਾਲ ਇੱਕ ਦੋਸ਼ੀ ਜ਼ਖਮੀ ਹੋਇਆ ਹੈ, 2 ਮੁਲਜ਼ਮ ਕਾਬੂ ਕਰ ਲਏ ਗਏ ਨੇ। ਉਹਨਾਂ ਦੇ ਨਾਲ ਹੈਰੋਇਨ ਤੇ ਇੱਕ ਐਕਟੀਵਾ ਵੀ ਬਰਾਮਦ ਕੀਤੀ ਗਈ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਤੇ ਡੀਆਈਜੀ ਫਿਰੋਜ਼ਪੁਰ ਰੇਂਜ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ ਹੈ, ਉਹਦੇ ਤਹਿਤ ਸਾਡੇ SHO Jhabal, ASP IPS probationer Ashok Meena ji, DSP city doctor Ripu Tapan, incharge CIA Amandeep ਤੇ ਇਹ ਓਵਰਆਲ ਸੁਪਰਵਿਜ਼ਨ ਜਿਹੜੀ ਸੀਗੀ ਆਪਣੀ ਐਸਪੀਡੀ ਸਾਹਿਬ ਅਜੇ ਰਾਜ।
ਮਾਈਕ
ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਜੈਸਲ ਤੇ ਲੰਡਾ ਗੈਂਗ ਦੇ 3 ਗੁਰਗੇ ਨੇ ਜਿਨ੍ਹਾਂ ਨੇ ਸਰਹੱਦ ਪਾਰ ਤੋਂ ਹੀਰੋਇਨ ਤੇ ਵੈਪਨ ਮੰਗਵਾਏ ਹੈ ਤੇ ਅੱਜ ਜਿਹੜੀ ਆ ਰੋਡ ਛੀਨਾ ਬੀਨੀ ਚੰਡੀਗੜ੍ਹ ਸਰਹੱਦ ਦਾ
ਸਰ ਦੁਬਾਰਾ ਕਰ ਲਈਏ ਸਰ। ਸਰ ਪਲੀਜ਼, ਉਹ ਮੱਛਰ ਪੈ ਗਏ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ।
ਚੱਲਦਾ
ਜਿਹੜਾ ਸਰਹੱਦ ਦਾ ਪਿੰਡ ਹੈ ਉੱਥੋਂ ਉਸ ਰੋਡ ਤੇ ਇਹ ਜਾਂਦੇ ਪਏ ਆ ਤੇ ਸਾਡੀ ਪੁਲਿਸ ਪਾਰਟੀ ਨੇ ਸਾਡੇ ਐਸਐਚਓ ਜਿਹੜੇ ਨੇ ਅਸ਼ੋਕ ਮੀਨਾ ਜੀ ਇੱਕ ਨਾਕਾ ਲਾਇਆ ਸੀਗਾ।
ਜੀ।
ਜਦੋਂ ਉਹਨਾਂ ਨੇ ਪੁਲਿਸ ਨੂੰ ਵੇਖਿਆ ਤੇ ਇਹਨਾਂ ਨੇ ਪੁਲਿਸ ਵੱਲ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰ ਕੀਤਾ, ਜਿਹਦੇ ਵਿੱਚ ਇੱਕ ਦੋਸ਼ੀ ਅਜੇਪਾਲ ਉਰਫ ਮੋਟਾ, ਜਿਹੜਾ ਕਿ ਜੈਸਲ ਦਾ ਬੜਾ ਖਾਸ ਗੁਰਗਾ ਸੀਗਾ, ਉਹਦੇ ਗੋਲੀ ਲੱਗੀ ਹੈ ਤੇ ਉਹ ਜ਼ਖਮੀ ਹਾਲਤ 'ਚ ਹਸਪਤਾਲ ਰੈਫਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਮੌਕੇ ਤੇ ਦੋ ਹੋਰ ਉਹਦੇ ਸਾਥੀ, ਇੱਕ ਦਾ ਨਾਂ ਰੌਣਕ ਹੈ ਤੇ ਦੂਜੇ ਦਾ ਨਾਂ ਦੀਪਕ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਦੋਂ ਇਹਨਾਂ ਦੀ ਚੈਕਿੰਗ ਕੀਤੀ ਗਈ ਤੇ ਇਹਨਾਂ ਤੋਂ ਜਿਹੜੀ ਐਕਟੀਵਾ ਬਰਾਮਦ ਹੋਈ ਸੀਗੀ, ਉਹਦੇ ਵਿੱਚੋਂ ਤਕਰੀਬਨ ਅੱਧਾ ਕਿਲੋ ਜਿਹੜੀ ਹੀਰੋਇਨ ਹੈ ਉਹ ਬਰਾਮਦ ਹੋਈ ਹੈ। ਇੱਕ ਪਿਸਟਲ 30 ਬੋਰ ਦਾ ਜਿਹਤੇ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਜਿਹੜਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਆਇਆ ਸੀਗਾ ਤੇ ਮੇਡ ਇਨ ਚਾਈਨਾ ਹੈ, ਉਹ ਵੀ ਬਰਾਮਦ ਕੀਤਾ ਗਿਆ।
ਇਹਨਾਂ ਤੋਂ ਸਰ ਪਹਿਲਾਂ ਹੀ ਕੋਈ ਮਾਮਲੇ ਮੂਮਲੇ ਹੈਗੇ, ਕੋਈ ਇਹੋ ਜਿਹੀ ਗੱਲਬਾਤ?
ਇਹ ਅਜੇਪਾਲ ਮੋਟਾ ਤੇ ਜੀ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇਸ ਤੇ ਆਰਮਸ ਐਕਟ ਦੇ, ਅਟੈਂਪਟ ਟੂ ਮਰਡਰ ਦੇ, ਸਮਗਲਿੰਗ ਦੇ ਸਾਰੇ ਹਰ ਤਰ੍ਹਾਂ ਦੇ ਪਰਚੇ ਦਰਜ ਹੈ ਤੇ ਝਬਾਲ ਏਰੀਆ ਦੇ ਵਿੱਚ ਇਹ ਕਾਫੀ ਐਕਟਿਵ ਸੀਗਾ ਸਮਗਲਿੰਗ ਦੇ ਵਿੱਚ ਤੇ ਸਾਡੇ ਐਸਐਚਓ ਸਾਹਿਬ ਨੂੰ ਅਸ਼ੋਕ ਮੀਨਾ ਜੀ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਤੇ ਵਰਕ ਕਰਦੇ ਪਏ ਸੀਗੇ ਤੇ ਅੱਜ।